ਯਾਦੋਸ਼ੀ ਗੀ ਕਾ ਖਾਲਸਾ ਬਾਈ ਬੋਜੀ ਜੀ ਫਤਿਹ ਸੋ ਅੱਜ ਸਪੈਸ਼ਲ ਮਹਾਰਾਜੀ ਸੇ ਦਰਸ਼ਨ ਕਰਨੇ ਕਾ ਸੁਭਾਗੇ ਸਮਾ ਮਿਲਿਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਮਹਾਰਾਜੀ ਨੂੰ ਜੋ ਸਾਡੇ ਮਹਾਪੁਰਖਾਂ ਨੂੰ ਜੋ ਇਸ ਮਹਾਨ ਸ਼ਖੀ ਜੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਰਨੀਆਂ ਜੋ ਕੋਸ਼ਿਸ਼ਾਂ ਕਰਦੇ ਨੇ ਉਹਨਾਂ ਵਾਸਤੇ ਅੱਜ ਸਪੈਸ਼ਲ ਆਏ ਆ ਜੋ ਮਹਾਰਾਜੀ ਨੇ ਵਿਚਾਰ ਕੀਤੀ ਇੱਕ ਕਲਿੱਪ ਹੈ ਮਹਾਰਾਜ ਜੀ ਜੋ ਸੰਬਲ ਦਾ ਜੋ ਹਰੀ ਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਹੈ ਉਹਨੂੰ ਖਾਲਿਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ ਆਪ ਜੀ ਦੀ ਇੱਕ ਅੱਛੀ ਸ਼ਭੀ ਆ ਪੰਜਾਬ ਵਿੱਚ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ ਆਪ ਜੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਆ ਹਰ ਮੰਦਰ ਦੇ ਨਾਲ ਕੋਈ ਨਹੀਂ ਉਹ ਹਰੀ ਹਰ ਮੰਦਰ ਦੀ ਗੱਲ ਕੀਤੀ ਆ ਉਹ ਸੰਭਲ ਦੀ ਗੱਲ ਕੀਤੀ ਆ ਜਿੱਥੇ ਉਹ ਮਸਜਦ ਬਣੀਆਂ ਜਿੱਥੇ ਵੀ ਅੱਜ ਮੰਦਰ ਢਾਕੇ ਮਸਜਦਾਂ ਬਣੀਆਂ ਨੇ ਸਮਾਂ ਆ ਗਿਆ ਉੱਥੇ ਮੰਦਰ ਤਾਂ ਬਣਨੇ ਹੀ ਬੰਨੇ ਨੇ ਖੋਟ ਵਿੱਚ ਮੁਕਤਮਾ ਠੀਕ ਹੈ ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ ਕਰੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਾਂ ਮਹਾਰਾਜ ਦੀ ਵੱਡੀਆਂ-ਵੱਡੀਆਂ ਸਥੇਜਾਂ ਤੋਂ ਗੁਣ ਗਾਉਂਦੇ ਨੇ ਗੁਰਨਾਨਦ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ ਇਹ ਨੋ ਮਾਸ ਦਾ ਰਿਸ਼ਤਾ ਹੈ ਸਾਡਾ ਇੱਕ ਹੀ ਖੂਨ ਹੈ ਕੋਈ ਫਰਕ ਨਹੀਂ ਆਏਗਾ ਮਾਨਾ ਇੱਕ ਹੀ ਹੈ ਸਾਨੂੰ ਕੋਈ ਨਹੀਂ ਤੋੜ ਸਕਦਾ ਜਿੰਨੀਆਂ ਮਾਦੀ ਚਾਲਾਂ ਚੱਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬਦਨਾਮ ਕਰ ਲਿਆ ਕੁਛ ਕਰ ਲੋ ਪੰਜਾਬ ਦੇ ਲੋਕ ਇੱਕ ਹੈ ਅਸੀਂ ਇ ਕੰ ਤੇ ਅਸੀਂ ਇ ਕੀ ਰਹਾਗੇ ਬਿਲਕੁਲ ਸਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਜੈ ਬੋਲੇ ਸੋਨਿਆ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨੇ ਸਤਿ ਸ਼੍ਰੀ ਅਕਾਲ ਵਾਹਿਮਤ ਜੀ ਆਏ हमको ਮਿਲੇ ਤੇ ਆਪ ਯਾਦ ਮੈਨਰੇ ਕੋ ਕਿਉਂ ਆਏ ਮਿਲਾਂ ਆਪ ਆ ਬੈਠੋ ਲੋ ਦੇਖੀ ਜਿਓ

ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਮਹਾਰਾਜ ਜੀ ਨੂੰ ਜੋ ਸਾਡੇ ਮਹਾਪੁਰਖਾਂ ਨੂੰ ਜੋ ਇਸ ਮਹਾਨ ਸ਼ਖੀਰ ਜੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਰਨੀਆਂ ਜੋ ਕੋਸ਼ਿਸ਼ਾਂ ਕਰਦੇ ਨੇ ਉਹਨਾਂ ਵਾਸਤੇ ਅੱਜ ਸਪੈਸ਼ਲ ਆਏ ਆ ਜੋ ਮਹਾਰਾਜ ਜੀ ਨੇ ਵਿਚਾਰ ਕੀਤੀ ਇੱਕ ਕਲਿੱਪ ਹੈ ਮਹਾਰਾਜ ਜੀ ਜੋ ਸੰਬਲ ਦਾ ਜੋ ਹਰੀ ਹਰ ਮੰਦਰ ਦਾ ਮੱਜਿਦਾ ਜੋ ਵਿਵਾਦ ਚੱਲਦਾ ਹੈ ਕੋਨੂ ਖਾਲਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ ਆਪਜੀ ਦੀ ਅੱਛੀ ਸ਼ਬੀ ਆ ਪੰਜਾਬ ਵਿੱਚ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ ਆਪ ਜੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਆ ਹਰ ਮੰਦਰ ਦੇ ਨਾਲ ਕੋਈ ਨਹੀਂ ਉਹ ਹਰੀ ਹਰ ਮੰਦਰ ਦੀ ਗੱਲ ਕੀਤੀ ਆ ਉਹ ਸੰਭਲ ਦੀ ਗੱਲ ਕੀ ਕੀਤੀ ਆ ਜਿੱਥੇ ਉਹ ਮਸਜਦ ਬਣੀ ਆ ਜਿੱਥੇ ਵੀ ਅੱਜ ਮੰਦਰ ਢਾਕੇ ਮਸਜਦਾਂ ਬਣੀਆਂ ਨੇ ਸਮਾਂ ਆ ਗਿਆ ਉਥੇ ਮੰਦਰ ਤਾਂ ਬਣਨੇ ਹੀ ਬਣਨੇ ਨੇ ਕੋਰਟ 'ਮੈਂ ਮੁਕਤਮਾ' ਠੀਕ ਹੈ ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ કરી ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਾਂ ਮਹਾਰਾਜੀ ਵੱਡੀਆਂ-ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ ਗੁਰਨਾਨਦ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ ਇਹ ਨੋ ਮਾਸ ਦਾ ਰਿਸ਼ਤਾ ਹੈ ਸਾਡਾ ਇੱਕ ਹੀ ਖੂਨ ਹੈ ਕੋਈ ਫਰਕ ਨਹੀਂ ਆਏਗਾ ਮਾਨਾ ਇੱਕ ਹੀ ਹੈ ਸਾਨੂੰ ਕੋਈ ਨਹੀਂ ਤੋੜ ਸਕਦਾ ਜਿੰਨੀਆਂ ਮਾਦੀ ਚਾਲਾਂ ਚਾਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬਦਨਾਮ ਕਰ ਲਿਆ ਕੁਛ ਕਰ ਲੋ ਪੰਜਾਬ ਦੇ ਲੋਕ ਇੱਕ ਹੈ ਅਸੀਂ ਇੱਕ ਹੈ ਤੇ ਅਸੀਂ ਇੱਕ ਹੀ ਰਹਾਂਗੇ ਬਿਲਕੁਲ ਸਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਜੈ ਬੋਲੇ ਸੋਨਹਿਰਾ ਸਾਸਤਿ ਅਕਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬੋਲੇ ਸੋਨੇ ਸਾਸਤਿ ਅਕਾਲ ਕਿ ਜਾਈਏ हमको मिले थे आप याद है मेरे को याद आ रहे हैं आप आप बैठो लो देखिए